ਆਪਣੇ ਇਲਾਕੇ ਦੀ ਜਾਣਕਾਰੀ ਲਈ ਨਕਸ਼ੇ ਦੀ ਸਹਾਇਤਾ ਲੈਣੀ ਇੱਕ ਚੰਗਾ ਤਰੀਕਾ ਹੈ। ਟੂਰਿਸਟਾਂ ਦੇ ਸੈਂਟਰਾਂ ਵਿੱਚ ਇਹ ਨਕਸ਼ੇ ਆਮ ਮੁਫਤ ਮਿਲ ਜਾਂਦੇ ਹਨ ਜਾਂ ਤੁਸੀਂ ਕਿਸੇ ਸਟੋਰ ਤੋਂ ਖਰੀਦ ਸਕਦੇ ਹੋ। B C Transit ਦੀ ਵੈਬਸਾਈਟ ਤੇ ਲੋਕਲ ਬੱਸਾਂ ਜਾਂ ਗੱਡੀਆਂ ਦੀਆਂ ਸੇਵਾਵਾਂ ਦੀ ਸਾਰੇ British Columbia ਵਾਸਤੇ ਜਾਣਕਾਰੀ ਲਈ ਲਿੰਕ ਹਨ। ਇਸ ਵਿੱਚ Vancouver ਮੈਟਰੋ ਦੀ ਟਰਾਂਸਲਿੰਕ ਸੇਵਾ ਵੀ ਸ਼ਾਮਲ ਹੈ। ਤੁਹਾਡੇ ਕੋਲ ਟਿਕਟ ਜਾਂ ਪਾਸ ਲੈਣ ਲਈ ਪੂਰੇ-ਪੂਰੇ ਪੈਸੇ ਹੋਣੇ ਚਾਹੀਦੇ ਹਨ। ਕਈ ਬੱਸਾਂ ਜਾਂ ਗੱਡੀਆਂ ਦੀਆਂ ਕੰਪਨੀਆਂ ਟਿਕਟਾਂ ਦੀਆਂ ਕਾਪੀਆਂ ਜਾਂ ਬੱਸਾਂ ਦੇ ਮਹੀਨੇ ਦੇ ਪਾਸ ਵੇਚਦੀਆਂ ਹਨ, ਜੋ ਲੋਕਲ ਸਟੋਰਾਂ ਤੋਂ ਖਰੀਦੇ ਜਾ ਸਕਦੇ ਹਨ। ਬਹੁਤ ਛੋਟੇ ਬੱਚੇ ਆਮ ਤੌਰ ਤੇ ਬਾਲਗਾਂ ਨਾਲ ਮੁਫਤ ਸਫ਼ਰ ਕਰਦੇ ਹਨ ਅਤੇ ਬਜ਼ੁਰਗਾਂ, ਅਪਾਹਜਾਂ, ਛੋਟੇ ਬੱਚਿਆਂ ਅਤੇ ਪੂਰਾ ਸਮਾਂ ਸਕੂਲਾਂ ਵਿੱਚ ਪੜ੍ਹਾਈ ਕਰਨ ਵਾਲਿਆਂ ਲਈ ਰਿਆਇਤੀ ਕਿਰਾਏ ਹੁੰਦੇ ਹਨ। ਜਿਹੜੇ ਸਵਾਰੀ ਦੇ ਸਿਸਟਮ ਟ੍ਰਾਂਸਫਰ ਦੀ ਸਹੂਲਤ ਦਿੰਦੇ ਹਨ, ਉਹਨਾਂ ਤੇ ਤੁਸੀਂ ਕੁਝ ਸਮੇਂ ਦੇ ਅੰਦਰ-ਅੰਦਰ ਉਸੇ ਟਿਕਟ ਤੇ ਤੁਸੀਂ ਦੂਜੀ ਬੱਸ ਜਾਂ ਗੱਡੀ ਆਦਿ ਨੂੰ ਫੜ ਸਕਦੇ ਹੋ। ਜਦੋਂ ਤੁਸੀਂ ਟਿਕਟ ਖਰੀਦਦੇ ਹੋ ਤਾਂ ਡਰਾਈਵਰ ਨੂੰ ਇਸ ਬਾਰੇ ਬੇਨਤੀ ਕਰੋ। ਲੋਅਰ ਮੇਨਲੈਂਡ ਵਿੱਚ ਜ਼ੋਨ ਸਿਸਟਮ ਲਾਗੂ ਹੈ ਅਤੇ ਆਮ ਤੌਰ ਤੇ ਇੱਕ ਜ਼ੋਨ ਚੋਂ ਦੂਸਰੇ ਜ਼ੋਨ ਵਿੱਚ ਜਾਣ ਲਈ ਹੋਰ ਵਾਧੂ ਕਿਰਾਇਆ ਦੇਣਾ ਪੈਂਦਾ ਹੈ। ਸਕਾਈ ਟ੍ਰੇਨ ਅਤੇ ਸੀ ਬੱਸ ਤੇ ਇਹ ਵੇਖਣ ਲਈ ਅਚਾਨਕ ਚੈਕਿੰਗ ਹੁੰਦੀ ਹੈ ਕਿ ਸਭ ਨੇ ਟਿਕਟ ਖਰੀਦੀ ਕਿ ਨਹੀਂ। ਜੇ ਤੁਸੀਂ ਬਿਨਾਂ ਟਿਕਟ ਪਕੜੇ ਗਏ ਤਾਂ ਤੁਹਾਨੂੰ ਬਹੁਤ ਜ਼ਿਆਦਾ ਜੁਰਮਾਨਾ ਹੋ ਸਕਦਾ ਹੈ। ਬੱਸ ਸਟਾਪਾਂ ਲਈ ਬੋਰਡ ਲਗਾਏ ਹੋਏ ਹਨ। ਕਈ ਪੇਂਡੂ ਇਲਾਕਿਆਂ ਵਿੱਚ ਤੁਸੀਂ ਹੱਥ ਦੇ ਕੇ ਸੜਕ ਤੇ ਬੱਸ ਖੜ੍ਹੀ ਕਰ ਸਕਦੇ ਹੋ, ਪਰ ਇਸ ਬਾਰੇ ਲੋਕਲ ਲੋਕਾਂ ਕੋਲੋਂ ਪਤਾ ਕਰ ਲਵੋ। ਜਦੋਂ ਬੱਸ ਲਈ ਇੰਤਜ਼ਾਰ ਕਰ ਰਹੇ ਹੋ ਤਾਂ ਲਾਈਨ ਦੇ ਅਖੀਰ ਵਿੱਚ ਖਲੋਵੋ ਅਤੇ ਪਹਿਲਾਂ ਖੜ੍ਹੇ ਲੋਕਾਂ ਨੂੰ ਪਹਿਲਾਂ ਚੜ੍ਹਨ ਦਿਓ। ਜੇ ਤੁਸੀਂ ਪੈਦਲ ਚੱਲ ਰਹੇ ਹੋ ਤਾਂ ਟ੍ਰੈਫਿਕ ਦੀਆਂ ਬੱਤੀਆਂ ਅਨੁਸਾਰ ਚੱਲੋ ਅਤੇ ਸੜਕ ਨੂੰ ਕੋਨੇ ਤੋਂ ਜਾਂ ਸੜਕ ਪਾਰ ਕਰਨ ਲਈ ਬਣੀ ਜਗ੍ਹਾ ਤੋਂ ਪਾਰ ਕਰੋ। ਸੜਕ ਤੇ ਪੈਰ ਰੱਖਣ ਤੋਂ ਪਹਿਲਾਂ ਇਹ ਧਿਆਨ ਰੱਖੋ ਕਿ ਡਰਾਈਵਰ ਨੇ ਤੁਹਾਨੂੰ ਦੇਖ ਲਿਆ ਹੈ। ਸੜਕ ਦੇ ਨਿਯਮ ਇਹ ਕਹਿੰਦੇ ਹਨ ਕਿ ਪੈਦਲ ਚੱਲਣ ਵਾਲਿਆਂ ਦਾ ਹੱਕ ਪਹਿਲਾਂ ਹੈ, ਫਿਰ ਸਾਈਕਲ ਵਾਲਿਆਂ ਦਾ ਅਤੇ ਫਿਰ ਗੱਡੀ ਵਾਲਿਆਂ ਦਾ। ਯਾਦ ਰੱਖੋ ਕਿ ਗੱਡੀਆਂ ਸੜਕ ਦੇ ਸੱਜੇ ਪਾਸੇ ਚੱਲਦੀਆਂ ਹਨ। ਜੇ ਪੈਦਲ ਚੱਲਣ ਲਈ ਰਸਤਾ ਨਹੀਂ ਬਣਿਆ ਤਾਂ ਗੱਡੀਆਂ ਦਾ ਸਾਹਮਣਾ ਕਰਦੇ ਹੋਏ ਸੜਕ ਦੇ ਖੱਬੇ ਪਾਸੇ ਚੱਲੋ। ਸਾਈਕਲ ਵਾਲਿਆਂ ਨੂੰ ਸੜਕ ਤੇ ਸਾਈਕਲ ਚਲਾਉਣਾ ਚਾਹੀਦਾ ਹੈ ਅਤੇ ਟ੍ਰੈਫਿਕ ਦੀਆਂ ਬੱਤੀਆਂ ਦਾ ਧਿਆਨ ਕਰਨਾ ਚਾਹੀਦਾ ਹੈ। ਜੇ ਤੁਹਾਡੇ ਸਾਈਕਲ ਤੇ ਬੱਚਾ ਵੀ ਹੈ ਤਾਂ ਸੀ ਐਸ ਏ ਵੱਲੋਂ ਪ੍ਰਵਾਨਿਤ ਬੱਚਿਆਂ ਵਾਲੀ ਸੀਟ ਵਰਤੋ। ਰਾਤ ਵੇਲੇ ਤੁਹਾਨੂੰ ਸਾਈਕਲ ਤੇ ਲਾਈਟਾਂ ਦੀ ਜ਼ਰੂਰਤ ਹੈ, ਲਾਲ ਪਿਛਲੇ ਪਾਸੇ ਅਤੇ ਸਫੇਦ ਅਗਲੇ ਪਾਸੇ।
ਕਾਨੂੰਨ ਮੁਤਾਬਕ ਤੁਹਾਨੂੰ ਸਾਈਕਲ ਵਾਲਾ ਹੈਲਮਟ ਪਾਉਣ ਦੀ ਲੋੜ ਹੈ। ਸਿਰਫ ਪਗੜੀ ਵਾਲੇ ਸਿੱਖਾਂ ਨੂੰ ਇਸ ਤੋਂ ਛੋਟ ਹੈ। ਜ਼ਿਆਦਾਤਰ ਸ਼ਹਿਰੀ ਇਲਾਕਿਆਂ ਵਿੱਚ ਤੁਹਾਨੂੰ ਸਾਈਕਲ ਦੀ ਹਿਫਾਜ਼ਤ ਲਈ ਇੱਕ ਪੱਕੇ ਤਾਲੇ ਦੀ ਲੋੜ ਹੈ। ਸ਼ਹਿਰ ਦੀਆਂ ਕੁਝ ਬੱਸਾਂ ਤੇ ਸਾਈਕਲ ਰੱਖਣ ਲਈ ਰੈਕ ਲੱਗੇ ਹੁੰਦੇ ਹਨ। ਕੁਝ ਘੰਟਿਆਂ ਦੌਰਾਨ ਤੁਸੀਂ ਸਕਾਈਟ੍ਰੇਨ ਅਤੇ ਸੀ ਬੱਸ ਤੇ ਵੀ ਸਾਈਕਲ ਲੈ ਜਾ ਸਕਦੇ ਹੋ। ਕਈ ਇਲਾਕਿਆਂ ਵਿੱਚ ਟੈਕਸੀਆਂ ਚੱਲਦੀਆਂ ਹਨ। ਇਸ ਬਾਰੇ ਟੈਲੀਫੋਨ ਦੀ ਕਿਤਾਬ ਦੇ ਪੀਲੇ ਪੰਨਿਆਂ ਤੇ ਟੈਕਸੀ ਕੈਬਸ ਥੱਲੇ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ ਜਾਂ ਤੁਹਾਡੇ ਪਰਿਵਾਰ ਦਾ ਕੋਈ ਜੀਅ ਅਪਾਹਜ ਹੈ ਤਾਂ ਤੁਹਾਡੇ ਇਲਾਕੇ ਵਿੱਚ ਸ਼ਾਇਦ ਹੈਂਡੀ ਡਾਰਟ ਸੇਵਾ ਹੋਵੇ। ਇਹ ਸਾਧਨ ਉਹਨਾਂ ਅਪਾਹਜ ਲੋਕਾਂ ਲਈ ਹੈ ਜੋ ਆਮ ਬੱਸ, ਗੱਡੀ ਦੀ ਵਰਤੋਂ ਨਹੀਂ ਕਰ ਸਕਦੇ। ਇਸ ਵਾਸਤੇ ਤੁਹਾਨੂੰ ਪਹਿਲਾਂ ਰਜਿਸਟਰ ਕਰਵਾਉਣਾ ਪਵੇਗਾ, ਫਿਰ ਤੁਸੀਂ ਥੋੜ੍ਹੇ ਕਿਰਾਏ ਤੇ ਅਗਾਊਂ ਬੁਕਿੰਗ ਕਰਵਾ ਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਸਕਦੇ ਹੋ। ਹੋਰ ਵਧੇਰੇ ਜਾਣਕਾਰੀ ਲਈ ਉਹਨਾਂ ਦੀ ਵੈਬਸਾਈਟ ਦੇਖ ਸਕਦੇ ਹੋ। ਤੁਹਾਡਾ ਸਫ਼ਰ ਸੁਖੀ ਹੋਵੇ।